ਹਾਂਜੀ, ਗੁਰਜੀਤ ਸਿੰਘ ਨਾਂ ਜੀ ਉਹਦਾ।
ਹਾਂਜੀ, ਕੀ ਗੱਲਬਾਤ ਹੋਈ ਸਾਰੀ?
ਉਹ ਨਹੀਂ ਜੀ, ਉੱਦਾਂ ਹੀ ਇਹਨਾਂ ਦਾ ਮਤਲਬ ਵੀ ਝਗੜਾ ਸੀ ਪਿੰਡ ਦੇ ਵਿੱਚ, ਸਾਲ ਕੁ ਪਹਿਲਾਂ ਕੁੜੀਆਂ ਨੂੰ ਛੇੜਖਾਨੀ ਕਰਦੇ ਸੀ। ਉਹਦੇ 'ਚ ਸਮਝਾਇਆ ਸੀ ਵੀ ਇੱਦਾਂ ਮਤਲਬ ਵੀ ਨਾ ਛੇੜੋ, ਸਾਡੀਆਂ ਭੈਣਾਂ ਵਾ। ਪਿੰਡ ਦੇ ਮੈਂਬਰ ਨੂੰ ਨਾਲ ਲੈ ਕੇ ਵਿੱਚ ਪਾ ਕੇ ਸਮਝਾਇਆ ਸੀ ਅਤੇ ਉਦੋਂ ਇਹਨਾਂ ਨੇ ਸੋਰੀ ਮੰਗ ਲਈ ਵੀ ਚਲੋ ਸਾਨੂੰ ਪਤਾ ਨਹੀਂ ਵੀ ਆਪਣੇ ਪਿੰਡ ਦੀਆਂ ਕੁੜੀਆਂ ਨੂੰ ਪਤਾ ਨਹੀਂ, ਅਤੇ ਉਹ ਚੀਜ਼ ਦਾ ਪਤਾ ਨਹੀਂ ਸੀ ਵੀ ਇਹਨਾਂ ਨੇ ਇਹ ਕੰਮ ਕਰ ਦੇਣਾ ਅਤੇ ਅੱਜ ਸ਼ਰੇਆਮ ਆਣ ਕੇ ਅਤੇ ਸਾਲ ਬਾਅਦ ਬੂਹੇ ਗਾੜੀ ਗੋਲੀਆਂ ਮਾਰ ਕੇ ਘਰ ਦੇ।
ਕਿੰਨਾਂ ਨੇ ਮਾਰੀਆਂ?
ਕੀ ਨਾਂ ਬੰਦਿਆਂ ਦਾ?
ਪਿੰਡ ਦੇ ਮੁੰਡੇ ਘਰ ਲਾਗੇ ਗੁਆਂਢੀ, ਇੱਕ ਸਿੰਮੂ ਆ ਅਤੇ ਇੱਕ ਟਾਟਾ ਟਾਟਾ ਵਾ, ਨਾਂ ਲੈਂਦੇ ਉਹਦਾ। ਇੱਕ ਮੁਰਾਦਪੁਰ ਦਾ ਮੁੰਡਾ, ਉਹਦਾ ਮੈਨੂੰ ਨਾਂ ਨਹੀਂ ਜੋ ਪਤਾ।
ਕੀ ਲੱਗਦਾ ਸੀ ਜਿਨ੍ਹਾਂ ਦੀ ਡੈਥ ਹੋਈ, ਕੌਣ?
ਮੇਰੇ ਬ੍ਰਦਰ ਹੀ ਵੱਡੇ।
ਹੁਣ ਕੀ ਹਾਲ ਆ ਉਹਨਾਂ ਦਾ?
ਹੱਲ ਜੀ ਜੋ ਉਹਨਾਂ ਦੇ ਕਾਰਵਾਈ ਬਣਦੀ ਉਹ ਕੀਤੀ ਜਾਵੇ ਹੱਲ।
ਹੂੰ, ਮਤਲਬ ਇਸੇ ਰੰਜਿਸ਼ ਕਰਕੇ ਵੀ ਤੁਹਾਡੀਆਂ ਭੈਣਾਂ ਨੂੰ ਛੇੜਦੇ ਸੀ ਤਾਂ ਮਤਲਬ ਕਰਦੇ।
ਇਸੇ ਰੰਜਿਸ਼ ਕਰਕੇ ਗਿਆ, ਸਮਝਾਇਆ ਸੀ ਬਸ, ਇਹ ਤੋਂ ਵੱਧ ਕੋਈ ਹੋਰ ਇਹਨਾਂ ਨਾਲ ਕੋਈ ਸਾਡਾ ਵੀ ਝਗੜਾ ਨਹੀਂ ਕੋਈ ਇੱਦਾਂ ਦਾ ਕੋਈ ਹੈਗਾ ਹੈ।
ਹੂੰ।
ਕੀ ਗੋਲੀਆਂ ਗਾਲੀਆਂ ਮਾਰੀਆਂ ਹੁਣ?
ਹਾਂਜੀ, ਗੋਲੀ ਮਾਰੀ ਹੈ।
ਕਿੰਨੇ ਫਾਇਰ ਲੱਗੇ?
ਪਤਾ ਨਹੀਂ ਜੀ, ਮੈਂ ਵੇਖਿਆ ਨਹੀਂ ਕਿੰਨੇ ਰੁਪਏ ਲੱਗੇ। ਹਾਂਜੀ।
ਕੀ ਤੁਸੀਂ ਮਾਹੌਲ ਵੇਖਿਆ, ਕੀ ਗੱਲਬਾਤ ਸੀ, ਕਿੰਨੇ ਬੰਦੇ ਆਏ, ਕੀ ਹੋਇਆ?
ਉਹ ਤਿੰਨ ਜਣੇ ਆਏ ਸੀਗੇ, ਮੋਟਰਸਾਈਕਲ 'ਤੇ ਆਏ ਸੀਗੇ, ਦੋ ਉਹਨਾਂ ਕੋਲ ਸੰਦ ਸੀਗੇ ਤੇ ਉਹਨਾਂ ਨੇ ਆਣ ਕੇ ਤੇ ਇਹਦੇ ਬੂਹੇ ਮਾਰੇ ਆ ਗਾੜੀ, ਇਹ ਰੋੜੇ ਰਾੜੇ ਵੀ ਮਾਰੇ ਆ ਤੇ ਬੂਹੇ ਗਾੜੀ ਆਇਆ ਵਾ ਤੇ ਉਹਨਾਂ ਨੇ ਸਿੱਧਾ ਫਾਇਰ ਮਾਰਤਾ।
ਕਿੰਨੇ ਜਾਣੇ ਸੀ ਜਿਹੜੇ ਇਹਨਾਂ ਗੋਲੀ ਚਲਾਈ?
ਤਿੰਨ ਜਣੇ ਆਏ ਸੀ।
ਕਿਹੜਾ ਕਿਹੜਾ ਸੀ, ਕੀ ਕੀ ਨਾਂ?
ਇੱਕ ਦਾ ਨਾਂ ਰੋਹਿਤ ਸੀਗਾ ਤੇ ਜਤਨ ਸੀਗਾ ਤੇ ਇੱਕ ਹੋਰ ਸੀਗਾ।
ਪਿਸਟਲ ਹੀ?
ਕਿਹੜੇ ਪਿੰਡ ਦੇ ਆ?
ਪੰਡੋਰੀ ਗੋਲੇ ਦੇ ਹੀ ਆ, ਗੁਆਂਢ ਹੀ ਲਾਗੇ।
ਹਥਿਆਰ ਕਿਹੜੇ ਉਹਨਾਂ ਕੋਲ, ਪਿਸਟਲ ਵਗੈਰਾ ਕੀ?
ਨਹੀਂ, ਉਹ ਸੰਦ ਵੱਡੇ ਸੀ ਉਹਨਾਂ ਕੋਲ।
ਅੱਛਾ ਜੀ।
ਹਾਂਜੀ।
ਮਤਲਬ ਰੰਜਿਸ਼ ਕੀ ਫਿਰ?
ਰੰਜਿਸ਼ ਕੋਈ ਇੱਦਾਂ ਹੀ ਆਮ ਹੀ ਆ, ਝਗੜਾ ਸੀਗਾ ਇਹਨਾਂ ਦਾ।
ਹੂੰ।
ਮੁੰਡੇ ਦੀ ਡੈਥ ਹੋ ਗਈ ਹੁਣ?
ਉਦੋਂ ਇਹਨਾਂ ਨੇ, ਹਾਂਜੀ, ਮੁੰਡੇ ਦੀ ਡੈਥ ਹੋ ਗਈ। ਇਹਨਾਂ ਨੂੰ ਸਮਝਾਇਆ ਸੀ, ਭਾਗ ਰਾਜੀਨਾਮਾ ਸਾਰਾ ਕੁਝ ਕਰਾਇਆ ਸੀਗਾ ਤੇ ਆਹ ਪਤਾ ਨਹੀਂ ਕੀ ਚਾਂਸ ਕੀਤਾ ਉਹਨਾਂ ਨੇ।
ਕੀ ਨਾਂ ਜਿਹੜੇ ਵੀਰ ਦੀ ਡੈਥ ਹੋਈ?
ਉਹਦਾ ਨਾਂ ਗੁਰਸੇਵਕ ਸਿੰਘ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਹੁਣ?
ਮੰਗ ਜੀ ਇਨਸਾਫ ਹੀ ਚਾਹੀਦਾ, ਹੋਰ ਤੁਹਾਨੂੰ ਪਤਾ ਹੀ ਆ, ਪਰਿਵਾਰ ਆ, ਬੱਚੀ ਆ ਦੇ ਨਾਲ ਉਹਦੇ।
ਕਿੰਨੇ
ਇਹ ਮੁੰਡਾ ਮੈਰਿਡ ਸੀਗਾ ਜੀ?
ਮੈਰਿਡ ਸੀਗਾ।
ਕਿੰਨੇ ਬੱਚੇ ਕਿੰਨੇ ਵੀਰ ਦੇ?
ਬੱਚੇ ਇੱਕ ਗੁੜੀਆ ਸੀ ਉਹਦੀ।
ਕਿੰਨੇ ਚਿਰ ਦੀ?
ਉਹ ਹੈਗੀ ਆ 7 ਸਾਲਾਂ ਦੀ।
ਠੀਕ ਹੈ ਵੀਰ ਜੀ, ਠੀਕ।
ਇਹ ਆਪਣੇ ਗੁਰਸੇਵਕ ਸਿੰਘ ਹੈ ਜੀ, ਜਸਵਿੰਦਰ ਸਿੰਘ ਦੇ ਬੇਟੇ ਨੇ, ਲੇਟ ਰਿਟਾਇਰਡ ਏਐਸਸੀ ਸੀਗੇ, ਉਹਨਾਂ ਦੇ ਬੇਟੇ ਨੇ, ਪੰਡੋਰੀ ਗੋਲਾਂ ਦੇ। ਉਹਨਾਂ ਦਾ ਇੱਕ ਫਾਇਰ ਆਰਮ ਇੰਜਰੀ ਹੈਗੀ ਹੈ, ਉਹਦੇ ਨਾਲ ਡੈਥ ਹੋਈ ਆ ਉਹਨਾਂ ਦੀ।
ਹੂੰ।
ਕੀ
ਕਿੰਨੀ ਗੋਲੀ ਸਰ ਲੱਗੀ?
ਹਾਂਜੀ।
ਕਿੰਨੇ ਇੰਜਰਡ ਹੋਏ, ਕਿੰਨੀ ਗੋਲੀਆਂ ਲੱਗੀਆਂ?
ਇੱਕ ਸ਼ਾਟ ਲੱਗਿਆ ਜੀ ਉਹਨਾਂ ਦੇ।
ਕੀ ਮਾਮਲਾ ਕੀ ਸੀ ਸਰ? ਕੀ ਰੰਜਿਸ਼ ਸੀ ਪੁਰਾਣੀ?
ਮਾਮਲਾ ਹਾਲੇ ਰੰਜਿਸ਼ ਕਲੀਅਰ ਨਹੀਂ ਹੋਈਗੀ, ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ। ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੇ, ਫੈਮਿਲੀ ਡਿਸਪਿਊਟ ਸੀਗਾ, ਇਹਨਾਂ ਲੜਕਿਆਂ ਨੂੰ ਲੈ ਕੇ ਕੋਈ ਛੇੜਛਾੜ ਦਾ ਮਾਮਲਾ ਸੀਗਾ।
ਇੰਸੀਡੈਂਸ ਹੋਇਆ ਕਿੱਥੇ ਸਰ?
ਪੰਡੋਰੀ ਗੋਲਾ ਜੀ, ਪਿੰਡ ਵਿੱਚ ਹੋਇਆ ਜੀ।
ਪ੍ਰੋਪਰ ਘਰ ਵਿੱਚ ਹੋਇਆ ਜਾਂ ਕਿੱਥੇ?
ਹਾਂਜੀ, ਘਰ ਦੇ ਬਾਹਰ ਜੀ।
ਕਿੰਨੀ ਸਰ ਇਹਦੀ ਜਿਹੜੀ ਮ੍ਰਿਤਕ ਦੀ ਉਮਰ ਸਰ ਕਿੰਨੀ ਹੈ ਜੀ?
29 ਸਾਲ ਹੈ ਜੀ।
ਤੇ
ਕੀ ਮਾਮਲਾ ਦਰਜ ਕੀਤਾ?
ਹਾਂਜੀ।
ਕੀ ਕਾਰਵਾਈ ਕੀਤੀ?
ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕਾਰਵਾਈ ਕੀਤੀ ਜਾ ਰਹੀ ਹੈ, ਮਰਡਰ ਦਾ ਕੇਸ ਰਜਿਸਟਰ ਕਰ ਰਹੇ ਹਾਂ ਜੀ।
ਹੂੰ।
ਤੇ ਦੋਸ਼ੀ ਕੋਈ
ਤਿੰਨ ਦੋਸ਼ੀ ਨੇ ਜੀ ਜੋ ਫਿਲਹਾਲ ਹੁਣ ਸਾਹਮਣੇ ਆ ਰਹੇ ਨੇ। ਦੋ ਤਾਂ ਆਇਡੈਂਟੀਫਾਈਡ ਨੇ ਜੀ, ਰੋਹਿਤ ਉਰਫ ਸੁਮੋ ਅਤੇ ਉਸ ਦਾ
ਨਾਮ ਸਰ?
ਕੋਈ ਪਰਿਵਾਰ ਨੇ ਸਰ ਬਿਆਨ ਲਿਖਾਇਆ?
ਬ੍ਰਦਰ ਆ ਟਾਟਾ, ਬੋਬੀ ਦੇ ਮੁੰਡੇ ਨੇ ਜੀ ਉੱਥੋਂ, ਸਤਿੰਦਰ ਕੁਮਾਰ ਪੰਡੋਰੀ ਗੋਲਾ ਦਾ ਹੀ ਰਹਿਣ ਵਾਲਾ ਜੀ। ਉਹ ਕੈਮਰੇ ਵਿੱਚ ਆ ਰਹੇ ਨੇ ਪੂਰੇ, ਫੁਟੇਜ ਅਸੀਂ ਹਾਸਲ ਕਰ ਰਹੇ ਹਾਂ।
ਕੋਈ ਦੋਸ਼ੀ ਕਾਬੂ ਹੋਇਆ?
ਨਹੀਂ, ਫਿਲਹਾਲ ਕੋਈ ਦੋਸ਼ੀ ਕਾਬੂ ਨਹੀਂ ਹੋਇਆ, ਮੌਕੇ ਤੋਂ ਫਰਾਰ ਹੋ ਗਏ ਸੀਗੇ ਜੀ। ਬਹੁਤ ਜਲਦ ਕਾਬੂ ਕਰ ਲਏ ਜਾਣਗੇ।